ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅਗਲੇ ਦਿਨ ਤੇ ਅਗਲੀ ਇੱਕ ਹੋਰ ਵੀਡੀਓ ਦੇ ਵਿੱਚ। ਤੇ ਆਪਾਂ ਜਿਹੜੇ ਫਾਰਮ 'ਚ ਹੈਗੇ ਆ, ਤੁਸੀਂ ਅੰਦਾਜ਼ਾ ਲਾ ਸਕਦੇ ਆ ਕਿ ਬਾਈਕ ਰਾਈਡਿੰਗ ਤੇ ਜਾ ਰਹੇ ਆ। ਸ਼ਰਮਾ ਜੀ, ਸ਼ਰਮਾ ਜੀ, ਤੁਹਾਡਾ ਸ਼ੁਭ ਨਾਮ ਭੁੱਲ ਜਾਂਦਾ ਮੈਂ।
ਪਵਨ ਵਸ਼ਿਸ਼ਟ ਜੀ।
ਪਵਨ ਵਸ਼ਿਸ਼ਟ। ਪਵਨ ਵਸ਼ਿਸ਼ਟ ਜੀ ਬਠਿੰਡਾ ਤੋਂ, ਤੇ ਅੱਜ ਇਹ ਵੀ ਸਾਡੇ ਨਾਲ ਰਾਈਡ ਕਰ ਰਹੇ ਆ, ਪਹਿਲੀ ਰਾਈਡ ਕਰ ਰਹੇ ਆ ਆਪਣੇ ਨਾਲ। ਢਿੱਲੋਂ ਸਾਹਿਬ ਨਾਲ ਬਹੁਤ ਰਾਈਡਾਂ ਕੀਤੀਆਂ। ਦੀਕਸ਼ਿਤ ਪਹਿਲੀ ਵਾਰੀ ਰਾਈਡ ਕਰ ਰਿਹਾ, ਗੁਰਕੀਰਤ ਨਾਲ ਰਾਈਡ ਕੀਤੀ ਹੋਈ ਆ, ਯੁਵਰਾਜ ਅੰਦਰਾ ਉਹਦੇ ਨਾਲ ਪਹਿਲਾਂ ਰਾਈਡ ਕੀਤੀ ਹੋਈ ਆ, ਕਾਜ਼ਾ, ਉਹ ਕਾਜ਼ਾ ਦੇ ਦੌਰਾਨ ਹੀ ਮਿਲੇ ਸੀਗੇ। ਤੇ ਅੱਜ ਹੰਕੀ ਡੋਰੀ ਦੀ ਰਾਈਡ ਤੇ ਅਸੀਂ ਜਾ ਰਹੇ ਹਾਂ ਸਾਰੇ ਮਿੱਤਰ। ਬਾਈਕ ਸਾਰੇ ਤਿਆਰ ਆ, ਅਲੱਗ-ਅਲੱਗ ਮਟਿਓਰ ਆ, ਸਕਰੈਮ ਆ, ਆਪਣੇ ਵਾਲਾ ਐਕਸਪਲਸ ਆ, ਹਾਈਨਸ ਆ ਤੇ ਰਾਇਲ ਐਨਫੀਲਡ ਆ। ਤੇ ਮਿਲਦੇ ਆ ਰਸਤੇ 'ਚ, ਹੋਣਗੀਆਂ ਗੱਲਾਂ ਬਾਤਾਂ। ਦੋ ਦੋਸਤ ਹੋਰ ਮਿਲਨੇ ਆ, ਇੱਕ ਬਾਹਰੋਂ ਆਇਆ ਹੋਇਆ ਮੁੰਡਾ ਕੈਨੇਡਾ ਤੋਂ, ਉਹਨੇ ਰਸਤੇ 'ਚ ਮਿਲਣਾ, ਤੇ ਹਰਚਰਨ ਨੇ ਆਪਾਂ ਨੂੰ ਰਸਤੇ 'ਚ ਮਿਲਣਾ, ਗੈਵੀ ਨੇ ਮਿਲਣਾ। ਚਲੋ ਵੈਲ ਲਓ ਵੀ ਦੋਸਤੋ, ਇਹ ਸਾਡਾ 6 ਦੋਸਤਾਂ ਦਾ ਕਾਫਲਾ ਇੱਥੋਂ ਨਿਕਲਣ ਲੱਗਾ ਤੇ ਦੋ ਦੋਸਤ ਰਸਤੇ 'ਚ ਮਿਲਣਗੇ। ਚਲਿਏ ਜੀ, ਬੋਲੇ ਸੋ ਨਿਹਾਲ। ਲਓ ਜੀ ਪਿਆਰਿਓ, ਚਲੋ ਚਲੋ ਚਲੋ, ਮੈਂ ਮੋਬਾਈਲ ਫੜਨਾ ਨਾ। ਚਲੋ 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 ਚਲੋ। ਹੋਰ ਮਸਲਾ ਹੀ ਨਹੀਂ, ਠੰਡ ਕਿੱਧਰ ਦੀ ਵੜ ਜੂਗੀ। ਚਲੋ ਜੀ। ਖਿੱਚਿਓ ਖਿੱਚਿਓ ਖਿੱਚਿਓ। ਸਾਰੇ ਦੋਸਤ ਆਪਣੇ ਸ਼ਰਮਾ ਜੀ।
ਹਰਚਰਨ ਹੋਣੀ ਅੱਗੇ ਮਿਲਣਗੇ। ਤੇ ਅੱਜ ਰਾਈਡ ਕਰਨ ਦਾ ਆਨੰਦ ਆ ਰਿਹਾ ਪੂਰਾ, ਕਿਉਂਕਿ ਕਾਫੀ ਜ਼ਿਆਦਾ ਬਾਈਕਰਸ ਆ ਇਕੱਠੇ। ਇਹ ਆ ਗਿਆ ਜੀ Sandhu Dhaba, meetup point riders brother ਦਾ, ਸਾਰੇ ਇੱਥੇ ਆ ਕੇ ਇਕੱਠੇ ਹੁੰਦੇ ਆ। ਚੌਹਾਨ ਸਾਹਿਬ, ਓਏ ਹੋਏ, ਅੱਜ fatboy ਤੇ ਆਇਆ ਏ। ਉਹ ਮੈਂ ਚਲਾਉਂ ਅੱਜ ਇਹ ਆ, ਮੈਂ ਚਲਾਉਂ। ਲਓ ਜੀ, ਅੱਜ ਚੌਹਾਨ ਸਾਹਿਬ fatboy ਤੇ ਆਏ ਆ। ਇਹਨੂੰ ਪਾ ਲਈਏ ਉੱਪਰ ਦੀ। ਬਸ ਰੁਕਣਾ ਨਹੀਂਗਾ ਉਹ, ਬਸ ਉਹ ਬੰਦੇ ਦੋ ਆਪਣੇ ਨਾਲ ਉਹਨਾਂ ਨੂੰ ਲੈਣਾ। ਨਾ ਨਾ, ਅਸੀਂ ਨਾਲ ਪਰੌਠੇ ਵੀ ਡੱਫ ਕੇ ਆਏ ਆ। ਨਾ, ਮੈਂ ਤਾਂ ਵੀ ਚਾਹ ਪੀ ਕੇ ਪਰੌਠੇ ਖਾ ਕੇ। ਹੋਰ ਜੀ ਗਿੱਲ ਸਾਹਿਬ, ਉਹੀ ਕੰਮ ਕਰਤਾ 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 ਕਰਤਾ।
ਉਹੀ ਕੰਮ ਕਰਤਾ ਨਾ ਜਿਹੜਾ ਬਾਈ ਜੀ, ਕੀ ਹਾਲ ਆ?
ਇਹ ਆਪਣੇ ਗੁਆਂਢ ਤੋਂ ਆ ਬੰਦਾ, ਸ਼ਾਹਲੇ ਤੋਂ ਆ, ਪਰ ਕੈਨੇਡਾ ਸੈਟਲਡ ਆ, ਬੋਰਨ ਹੀ ਉਧਰੋਂ ਆ। ਹਾਂ, ਇਹਨੂੰ ਪਤਾ ਲੱਗਾ, ਕਹਿੰਦਾ ਮੈਂ ਵੀ ਜਾਣਾ। ਚਲੋ ਜੀ।
ਲਵ ਪ੍ਰਾਪਰਟੀ ਤੇ ਦੱਸਦਾ ਨਹੀਂ ਮੈਂ, ਲਵ ਪ੍ਰਾਪਰਟੀ ਤੇ ਕਿਹੜਾ ਨਹੀਂ ਜਾਣਾ ਚਾਹੁੰਦਾ?
ਹਾਂ। ਹਾਂ, ਲਵਸ਼ ਪ੍ਰਾਪਰਟੀ।
ਲਵ ਪ੍ਰਾਪਰਟੀ ਤੇ। ਪੀ ਲਓ ਯਾਰ, ਚਾਹ ਪੀਣੀ ਹੈ ਤੇ।
ਗੈਵੀ ਤੇ ਇੱਕ ਬੰਦਾ ਉਹ ਦੂਜਾ ਲੱਗ ਗਿਆ ਨਾਲ ਹਨਾ, ਸ਼ਾਹ ਵਾਲਾ। ਤੇ ਜਿਹੜਾ ਗੈਵੀ ਨੂੰ ਮਿਲਿਆ ਸੀ ਰਸਤੇ 'ਚ ਇੱਕ, ਉਹ ਨਹੀਂ ਆਇਆ, ਉਹ ਵੈਸੇ ਕਿਤੇ ਉਹਨੂੰ ਮਿਲ ਪਿਆ ਹੋਣਾ। ਹਾਂ, ਲਓ ਜੀ ਦੋਸਤੋ, ਪਿਆਰਿਓ ਮਿੱਤਰੋ, ਆਪਾਂ ਆਪਣਾ ਅੰਮ੍ਰਿਤਸਰ ਸਾਹਿਬ ਪਹੁੰਚ ਚੁੱਕੇ ਹਾਂ ਤੇ ਇੱਥੋਂ ਆਪਾਂ ਹੁਣ ਪੈ ਗਏ ਆ ਬਾਈਪਾਸ, ਜਿੱਥੋਂ ਨਿਕਲ ਜਾਣਾ ਆਪਾਂ ਪਠਾਨਕੋਟ ਰੋਡ ਨੂੰ। ਲਗਭਗ 100 ਕਿਲੋਮੀਟਰ ਤੈਅ ਹੋ ਗਿਆ, 85-90 ਕਿਲੋਮੀਟਰ ਤੈਅ ਹੋ ਗਿਆ। 100 ਕਿਲੋਮੀਟਰ ਇੱਥੋਂ ਪਠਾਨਕੋਟ ਆ ਤੇ 40 ਕਿਲੋਮੀਟਰ ਅੱਗੇ, 140 ਕਿਲੋਮੀਟਰ ਸਫ਼ਰ ਰਹਿ ਗਿਆ ਆਪਣਾ। ਜਿੰਨਾ ਕੁ ਟਾਈਮ ਪਿੰਡੋਂ ਚੱਲ ਕੇ ਇੱਥੇ ਆਉਣ ਤੇ ਲੱਗਾ, ਇੰਨਾ ਕੁ ਪਠਾਨਕੋਟ ਤੱਕ ਲੱਗਣਾ, ਅੱਗੇ ਥੋੜ੍ਹਾ ਜਿਹਾ ਜ਼ਿਆਦਾ ਲੱਗ ਸਕਦਾ ਕਿਉਂਕਿ ਹਿੱਲ ਏਰੀਆ ਆ ਜਾਂਦਾ।
ਆਹ ਬ੍ਰਿਜ ਬਰੁੱਜ ਜਿੰਨਾ ਚਿਰ ਤਿਆਰ ਨਹੀਂ ਹੁੰਦੇ ਓਨਾ ਚਿਰ ਥੋੜ੍ਹੀ ਟ੍ਰੈਫਿਕ ਦੀ ਸਮੱਸਿਆ ਹੈਗੀ ਇੱਥੇ। ਲਓ ਜੀ ਦੋਸਤੋ, ਇਹ ਆਪਾਂ ਗੋਲ ਰਾਊਂਡ ਮਾਰ ਕੇ, ਗੋਲ ਚੱਕਰ ਮਾਰ ਕੇ ਤੇ ਸਿੱਧੇ ਹੋ ਗਏ ਆ ਪਠਾਨਕੋਟ ਵੱਲ ਨੂੰ। ਪਤਾ ਨਹੀਂ ਕਿੰਨਾ ਕੁ ਸਫ਼ਰ ਕੀਤਾ ਜ਼ਿੰਦਗੀ ਦੇ ਵਿੱਚ ਇਸ ਰੋਡ ਤੇ ਹਰਚਰਨ। ਆ ਗਿਆ, ਆ ਗਿਆ, ਗੈਵੀ ਵੀ ਆ ਗਿਆ ਮਗਰ ਚੜ੍ਹ ਆਇਆ। ਹੁਣ ਆਪਾਂ ਵੀ ਆਪਦੇ ਏਰੀਏ ਚੋਂ ਲੰਘ ਗਏ, ਬਾਹਰ ਹੋ ਗਏ ਆ। ਏਰੀਆ ਵੀ ਸੋਹਣਾ ਬਣ ਜਾਂਦਾ। ਲਓ ਜੀ, ਇੱਥੋਂ ਹੁਣ ਆਪਣਾ 100 ਕਿਲੋਮੀਟਰ ਸਫ਼ਰ ਰਹਿ ਗਿਆ ਪੂਰਾ ਪਠਾਨਕੋਟ ਤੱਕ ਤੇ ਲਗਭਗ 140 ਕਿਲੋਮੀਟਰ ਤੇ ਟਾਈਮ 10 ਵੱਜ ਗਏ ਆ। ਦੁਨੀਆ ਪਈ ਆ ਭਲੀ ਤੋਂ ਭਲੀ। ਹਾਂਜੀ
ਜਦੋਂ ਤੁਸੀਂ ਚਲਾਈ ਜਾਂਦੇ ਸੀ ਮੋਟਰਸਾਈਕਲ, ਮੇਰਾ ਛੇਵਾਂ ਗੇਅਰ ਹੀ ਨਾ ਪਵੇ ਸਾਲਾ, ਮੈਂ ਪੰਜਵੇਂ 'ਚ ਹੀ ਜਾਂਦਾ।
ਹਾਂ, ਤੂੰ ਘਰੇ ਰੱਖ ਕੇ ਆਉਣੇ, ਤੁਸੀਂ ਨਾਲ ਕਿਉਂ ਚੱਕੀ ਫਿਰਦੇ ਛੇਵਾਂ ਗੇਰ?
ਅਜੇ ਵੀ ਲਾ ਦੇ, ਚੰਗਾ ਰਹੇ। ਅਜੇ ਵੀ ਲਾ ਦੇ। ਕੱਢੀ ਥੋੜੀ ਓਏ।
ਹਾਂ, ਇਹ ਜੀ ਸਾਰੇ Harley Davidson ਇਕੱਠੇ ਹੋ ਗਏ ਆ ਤਿੰਨ ਚਾਰ ਇੱਥੇ। ਇਹ ਗੈਵੀ ਸਾਹਿਬ ਦੇ ਵੀ ਮੰਨ ਲਾ ਕਿ ਸਾਥੀ ਮਿਲ ਗਏ, ਨਹੀਂ ਤੇ ਸਾਡੇ ਤੋਂ ਵੱਖਰਾ ਮਹਿਸੂਸ ਹੋ ਰਿਹਾ ਸੀਗਾ।
ਲੱਗਦਾ ਵੀ ਇਹ ਨਿਕਲੂਗਾ ਆਪਣੇ ਨੂੰ।
ਹਾਂ,
ਮੈਨੂੰ ਲੱਗਦਾ ਪਿਛੜੂਗਾ ਆਪਣੇ ਤੋਂ।
ਵਿਛੜੂਗਾ।
ਹਾਂ, ਤੜਕੇ ਨੂੰ ਇੱਕ ਬੰਦਾ ਹੈ ਨਹੀਂ।
ਸਹੀ ਗੱਲ ਆ।
ਤੜਕੇ ਨੂੰ ਇੱਕ ਬੰਦਾ ਘੱਟ ਹੀ ਹੁੰਦਾ।
ਹਾਂ, ਦੇਖੋ ਬਾਈਕ ਕਿੱਡੀ ਕੰਫਰਟ ਬਾਈਕ ਹੋਈ, ਜਿੰਨਾ ਮਰਜ਼ੀ ਸਫ਼ਰ ਕਰ ਲਓ, ਪਰ ਇਹਨਾਂ ਦੇ ਖਰਚੇ ਕਾਰਾਂ ਨਾਲੋਂ ਵੀ ਜ਼ਿਆਦਾ। ਹਾਲਾ 50-50 ਹਜ਼ਾਰ ਦਾ ਇੱਕ ਇੱਕ ਟਾਇਰ ਹੈ ਇਹਨਾਂ ਦਾ ਤੇ 15 ਕੁ ਦੀ ਮਾਈਲੇਜ ਆ, 10 12 15 ਬਸ ਇੰਨੀ ਕੁ ਮਾਈਲੇਜ ਆ। ਆਹ fatboy ਆਪਣੇ ਚੌਹਾਨ ਸਾਹਿਬ ਦਾ, ਇਹਦੀ ਵੀ ਬਸ 10 15 ਦੀ ਐਵਰੇਜ ਆ, 10 12 15। ਮਤਲਬ ਕਾਰ ਤੋਂ ਵੀ ਮਹਿੰਗੇ ਪੈਂਦੇ ਆ ਇਹ। ਸਰਵਿਸ ਵਗੈਰਾ ਵੀ ਮਤਲਬ 25 25 30 30 ਹਜ਼ਾਰ ਰੁਪਈਆ ਸਰਵਿਸ ਤੇ ਲੱਗਦਾ ਇਹਨਾਂ ਬਾਈਕਸ ਦੇ। ਮਤਲਬ ਇਹ ਜਿੰਨੇ ਖਰੀਦਣੇ ਔਖੇ ਆ, ਉਦੋਂ ਵੱਧ ਰੱਖਣੇ ਔਖੇ ਆ।
ਮੈਂ ਆਪਣੇ ਘਰ ਦੇ ਕਹਿੰਦੇ ਤੁਸੀਂ ਪੈਸਾ ਬੜਾ ਖਰਚਦੇ ਹੋ, ਉਹਨਾਂ ਨੂੰ ਕਹੋ ਆਹ ਵੇਖੋ ਇੱਧਰ।
ਇਹ ਵੱਡੇ ਪੈਸੇ ਝਾੜੂ ਸਾਡੇ ਤੋਂ ਵੀ ਬੈਠੇ ਜੇ। ਹਾਂ, ਲਓ ਜੀ ਦੋਸਤੋ, ਹੁਣ ਆਪਣਾ ਇਹ ਕਾਫਲਾ ਅੱਗੇ ਵੱਲ ਨੂੰ ਚੱਲੂਗਾ। Harla ਵਾਲੇ ਦੋਸਤ ਕਮਲ ਜੀ ਮੈਡਮ ਉਹ ਵੀ ਨਾਲ ਮਿਲ ਚੁੱਕਿਆ। ਲੇਡੀ ਰਾਈਡਰ ਵੀ ਇੱਕ ਸਾਡੇ ਗਰੁੱਪ ਦੇ ਵਿੱਚ ਸ਼ਾਮਲ ਹੋ ਗਈ ਹੈ।
ਇਹ ਦੇਖੋ, ਇਹ ਸਾਹਮਣੇ Harla, ਕਿਆ ਬਾਤਾਂ, ਕਿਆ ਲਾਈਟਸ। ਸ਼ੜਕ ਤੇ ਖਲਾਰਾ ਪੈਂਦਾ ਜਾਂਦਾ, ਸ਼ੜਕ ਤੇ ਖਲਾਰਾ। ਮੈਂ ਸ਼ੜਕ ਤੇ ਪੂਰਾ ਖਲਾਰਾ ਪੈ ਗਿਆ। ਆਹ ਪਤਾ ਨਹੀਂ ਕਿਹੜਾ ਅੱਗੇ ਸਕੂਟਰੀ ਜਿਹੀ ਲੈ ਕੇ ਤੁਰਿਆ ਜਾਂਦਾ ਮੇਰੇ। ਆਹ ਭੋਰਾ ਭੋਰਾ ਜਿੰਨੇ ਟਾਇਰ ਆ ਇਹਦੇ ਉੱਤੇ, ਚੌੜਾ ਹੋਇਆ ਬੈਠਾ ਹੈਂ। ਭੋਰਾ ਜਿੰਨੀ ਸਕੂਟਰੀ ਆ, ਬੰਦਾ ਪੁੱਛਣ ਵਾਲਾ ਹੋਵੇ ਹੈਂ, ਤੇ ਚੌੜਾ ਹੋ ਗਿਆ ਐ ਬਹਿੰਦਾ ਜਿਵੇਂ ਮੰਨ ਲਾ ਕਿ ਮੋਟਰਸਾਈਕਲ ਤੇ ਬੈਠਾ ਹੁੰਦਾ, ਜਿਵੇਂ ਵਕੀਲ ਹੁੰਦਾ। ਲਓ ਜੀ ਦੋਸਤੋ, ਚੌਹਾਨ ਸਾਹਿਬ ਪਾ ਰਹੇ ਆ ਭੰਗੜਾ, ਮਸਤੀ 'ਚ ਨੇ ਪੂਰੇ। ਤੇ ਇਹ ਦੋਸਤ ਮਿੱਤਰ ਸਾਰੇ ਹੁਣ ਸਾਰੇ ਇਕੱਠੇ ਹੋਏ। ਦੋ ਵੀਰ ਆਪਣੇ ਨਾਲ ਹੋਰ ਆ ਰਹੇ ਆ, Harley Davidson. Dhillon ਸਾਹਿਬ, ਇਹਨਾਂ ਤੇ ਨਿੰਬੂ ਨਹੀਂ ਉਹ ਖੜਨਾ, ਇਹਨਾਂ ਤੇ ਨਿੰਬੂ ਨਹੀਂ ਉਹ ਖੜਨਾ, ਨਹੀਂ ਖੜਨਾ, ਨਹੀਂ ਖੜਨਾ। ਟਾਈਮ ਹੋ ਗਿਆ ਰਿਫਿਊਲਿੰਗ ਦਾ। ਮੈਂ ਟੈਂਕੀ ਫੁੱਲ ਕਰਾ ਲਈ ਸੀ ਮਖੂ ਤੋਂ, ਤੇ ਢਿੱਲੋਂ ਸਾਹਿਬ ਤੇ ਆਪਣੇ ਹਰਚਰਨ ਚੋਲਾ ਤੇ ਇਹ ਬਾਈ ਜੀ ਹੁਣੀ ਸਾਰੇ, ਸ਼ਰਮਾ ਜੀ ਹੁਣੀ ਟੈਂਕੀਆਂ ਹੁਣ ਫੁੱਲ ਕਰਾ ਰਹੇ ਆ। ਮੈਂ ਵੀ ਸ਼ਾਇਦ ਗੁਰਕੀਰਤ ਵੀ ਲੱਗਾ ਤੇਲ ਪਾਉਣ, ਤੇ ਆਪਣਾ ਤਾਂ ਮੁੜ ਆਊਗਾ ਇੰਨੇ ਚ ਮੈਨੂੰ ਲੱਗਦਾ, ਨਹੀਂ ਵਾਪਸੀ ਤੇ ਪਾਉਣਾ ਪਊਗਾ, ਕਿਉਂਕਿ ਲਗਭਗ 500 ਕਿਲੋਮੀਟਰ ਬਣ ਜਾਣਾ, 400 ਕਿਲੋਮੀਟਰ ਚੱਲਦਾ ਹੁੰਦਾ। ਤੇ ਇੱਥੋਂ ਹਰਚਰਨ 66 ਕਿਲੋਮੀਟਰ ਆ ਨਾ ਇਸ ਜਗ੍ਹਾ ਤੋਂ ਜਿੱਥੇ ਅਸੀਂ ਖੜੇ, ਇੱਥੋਂ ਤਾਂ ਮੈਨੂੰ ਲੱਗਦਾ 60 ਕੁ ਰਹਿ ਗਿਆ ਹੋਣਾ, 5-6 ਕਿਲੋਮੀਟਰ ਚੱਲ ਵੀ ਆਏ ਆ ਚਾਹ ਪੀ ਕੇ। ਪਹੁੰਚ ਜਾਂਗੇ 1 ਵਜੇ ਨੂੰ ਆਪਾਂ ਬੜੇ ਆਰਾਮ ਨਾਲ। ਕਰਾ ਲਓ ਫੁੱਲ ਬਈ। ਲਓ ਜੀ ਮਿੱਤਰੋ, ਤੇਲ ਪਾਣੀ ਹਰਚਰਨ ਹੋਣਾਂ ਨੇ ਵੀ ਕਰਾ ਲਏ ਫੁੱਲ, ਤੇ ਆਪਾਂ ਹੁਣ ਜਾ ਕੇ ਰੋਕਾਂਗੇ ਸਿੱਧਾ ਹੰਕੀ ਡੋਰੀ। ਤੇ ਆਪਣਾ ਇੱਕ ਮਿੱਤਰ ਰਕੇਸ਼ ਬਾਂਸਲ, ਉਹ ਵੀ ਅੱਗੇ ਜਾ ਰਿਹਾ, ਉਹਦਾ ਫੋਨ ਆ ਗਿਆ, ਉਹ ਪਠਾਨਕੋਟ ਨਿਕਲ ਗਿਆ ਹੋਇਆ ਤੇ ਉਹ ਹੌਲੀ ਹੌਲੀ ਜਾ ਰਿਹਾ, ਰਸਤੇ 'ਚ ਉਹਨੂੰ ਵੀ ਫੜ ਲਾਂਗੇ। ਤੇ ਸਾਰੇ ਇਕੱਠੇ, ਗੈਵੀ ਚੌਹਾਨ ਹੁਣੀ ਵੀ ਅੱਗੇ ਆ। ਕਾਫੀ ਮਿੱਤਰ ਹੋਰ ਉੱਥੇ ਜਾਂਦੇ ਜਾਂਦੇ ਮਿਲਣਗੇ ਰਸਤੇ 'ਚ ਜ਼ਰੂਰ, ਕਿਉਂਕਿ ਰਸਤਾ ਇਹੀ ਇੱਕੋ ਹੀ ਆ ਉੱਧਰ ਨੂੰ ਜਾਣ ਦਾ। ਜਿੰਨੇ ਵੀ ਪੰਜਾਬ ਤੋਂ ਰਾਈਡਰਸ ਆਉਣੇ ਆ, ਸਾਰਿਆਂ ਨੇ ਪਠਾਨਕੋਟ ਹੁੰਦੇ ਹੋਏ ਜਾਣਾ, ਇੱਕੋ ਹੀ ਰੂਟ ਆ। ਤੇ ਬਹੁਤ ਸਾਰੇ ਬਾਈਕਰਸ ਮਿਲਣ ਵਾਲੇ ਆ ਉੱਥੇ, ਕਿਉਂਕਿ ਟਾਈਮ ਵੀ ਲਗਭਗ ਸਾਰਿਆਂ ਦਾ ਇਹੀ ਆ, ਕੋਈ 7 ਵਜੇ ਤੁਰਿਆ, ਕੋਈ 8 ਵਜੇ ਤੁਰਿਆ, ਕੋਈ 9 ਵਜੇ ਤੁਰਿਆ, ਰੁਕਦਿਆਂ ਰੁਕਾਉਂਦਿਆਂ ਰਸਤੇ 'ਚ ਮੰਨ ਲਾ ਕਿ ਇੰਨਾ ਕੁ ਟਾਈਮ ਹੋ ਜਾਣਾ। ਤੇ ਆ ਗਏ ਸਾਰੇ ਮਿੱਤਰ ਆਪਣੇ, ਤੇ ਆਪਾਂ ਹੁਣ ਖਿੱਚਦੇ ਆ ਕੰਮ ਨੂੰ। ਇਸ ਟਾਈਮ ਆਪਾਂ ਪਠਾਨਕੋਟ ਪਹੁੰਚ ਚੁੱਕੇ ਆ। ਧੁੰਦ ਹਜੇ ਵੀ ਹੈਗੀ ਆ, ਮਤਲਬ ਕਿ ਸੂਰਜ ਨਹੀਂ ਨਿਕਲਿਆ, ਪਰ ਵਿਜ਼ੀਬਿਲਟੀ ਅੱਛੀ ਆ, ਵਿਜ਼ੀਬਿਲਟੀ ਵਧੀਆ। ਤੇ ਇੱਥੋਂ ਅੱਗੋਂ ਰਸਤਾ ਮੁੜ ਜਾਣਾ ਹੈਗਾ, ਜਿਹੜਾ ਰਸਤਾ ਪਠਾਨਕੋਟ ਤੋਂ ਧਰਮਸ਼ਾਲਾ ਨੂੰ ਵੀ ਜਾਂਦਾ ਤੇ ਡਲਹੌਜੀ ਨੂੰ ਵੀ ਜਾਂਦਾ। ਉਸ ਤੋਂ ਅੱਗੇ ਜਾ ਕੇ ਸਿੱਧਾ ਧਰਮਸ਼ਾਲਾ ਨੂੰ ਚਲਾ ਜਾਂਦਾ ਤੇ ਖੱਬੇ ਨੂੰ ਮੁੜ ਕੇ ਆਪਾਂ ਡਲਹੌਜੀ ਵੱਲ ਨੂੰ ਚਲੇ ਜਾਂਦੇ ਹਾਂ। ਤੇ ਇੱਥੋਂ ਜਿਹੜੀ ਸਾਡੀ ਦੂਰੀ ਲੱਗਦਾ 40 45 ਕਿਲੋਮੀਟਰ ਰਹਿ ਗਈ ਹੋਊਗੀ। ਆਪਾਂ ਹੁਣ ਦੋਸਤੋ ਪਠਾਨਕੋਟ ਨੂੰ ਛੱਡ ਕੇ ਸਿੱਧੇ ਹੋ ਗਏ ਆ ਕਾਂਗੜੇ ਵਾਲੇ ਰੋਡ ਤੇ, ਜਿਹੜਾ ਧਰਮਸ਼ਾਲਾ ਮਕਲੋੜਗੰਜ ਇੱਧਰ ਨੂੰ ਜਾਂਦਾ। ਤੇ ਥੋੜਾ ਅੱਗੇ ਜਾ ਕੇ ਰੋਡ ਨੂੰ ਵੀ ਆਪਾਂ ਛੱਡ ਦਿਆਂਗੇ ਤੇ ਹੋ ਜਾਂਗੇ ਡਲਹੌਜੀ ਵਾਲੇ ਰੋਡ ਨੂੰ। ਲਓ ਜੀ ਪਿਆਰਿਓ, ਆਪਾਂ ਪਠਾਨਕੋਟ ਨੂੰ ਛੱਡ ਕੇ ਤੇ ਕਾਂਗੜੇ ਵਾਲੇ ਰੋਡ ਨੂੰ ਛੱਡ ਕੇ ਡਲਹੌਜੀ ਰੋਡ ਤੇ ਹੋ ਗਏ ਆ, ਪਰ ਹਜੇ ਹੈਗੇ ਪੰਜਾਬ 'ਚ ਹੀ ਆ, ਕਿਉਂਕਿ ਇੱਥੇ ਕਾਫੀ ਅੱਗੇ ਤੱਕ ਦਨੇਰਾ ਤੱਕ ਪੰਜਾਬ ਆ। ਤੇ ਮੈਨੂੰ ਲੱਗਦਾ ਜਿਹੜਾ ਹੰਕੀ ਡੋਰੀ ਵੀ ਹਰਚਰਨ ਹੋ ਸਕਦਾ ਕਿ ਪੰਜਾਬ 'ਚ ਹੀ ਹੋਵੇ ਕਿ ਨਹੀਂ? ਹਾਂ, ਹੈਗੇ ਪੰਜਾਬ 'ਚ ਨਾ। ਹਾਂ, ਪੰਜਾਬ 'ਚ ਹੀ ਆ ਪ੍ਰਾਪਰਟੀ ਹੰਕੀ ਡੋਰੀ। ਤੇ ਪਹਾੜੀ, ਨੀਮ ਪਹਾੜੀ ਇਲਾਕਾ ਜਿਹਾ, ਹਿੱਲੀ ਏਰੀਆ ਪੰਜਾਬ 'ਚ ਕਾਫੀ ਆ। ਹਾਂ, ਇਹ ਆ ਦੋਸਤੋ ਧਾਰ ਕਲਾਂ, ਜਿੱਥੋਂ ਤਕੋਣੀ ਬਣਦੀ ਆ, ਤੇ ਉਹ ਸਾਹਮਣੇ ਥੱਲੇ ਨੂੰ ਜਿਹੜਾ ਰੋਡ ਉਤਰਦਾ ਖੱਬੇ ਹੱਥ, ਉਹ ਮਿੰਨੀ ਗੋਆ ਨੂੰ ਚਲਾ ਜਾਂਦਾ। ਤੇ ਸਿੱਧਾ ਆਪਾਂ ਨਿਕਲ ਚੱਲੇ ਹਾਂ ਡਲਹੌਜੀ ਵੱਲ ਨੂੰ। ਤੇ ਡਲਹੌਜੀ ਥੋੜਾ ਜਿਹਾ ਥੋੜਾ 8-9 ਕਿਲੋਮੀਟਰ ਅੱਗੇ ਜਾ ਕੇ ਆਪਣੀ ਡੈਸਟੀਨੇਸ਼ਨ ਆ ਹੰਕੀ ਡੋਰੀ। ਤੇ ਸੋਹਣੀ ਗੱਲਬਾਤ ਆ, ਇੱਧਰ ਵੀ ਪਹਾੜ ਪਹੂੜ ਸੋਹਣੇ ਆ, ਧੁੱਪ ਨਿਕਲੀ ਹੋਈ ਆ। ਆਇਓ ਜੀ ਆਇਓ।
ਲਓ ਜੀ ਪਿਆਰਿਓ, ਇਹ ਸਾਰੇ ਬਾਈਕਰਸ ਦਾ ਕਾਫਲਾ ਜਿਹੜਾ ਹੁਣ ਹੰਕੀ ਡੋਰੀ ਰਿਜ਼ੋਰਟਸ, ਇਹ ਜਿਹੜੇ ਇਸ ਤਰ੍ਹਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਹੁੰਦੀਆਂ ਥੋੜ੍ਹੀਆਂ ਜਿਹੀਆਂ ਅੰਦਰ ਜਾ ਕੇ ਹੁੰਦੀਆਂ ਇਕਾਂਤ ਜਗ੍ਹਾ ਤੇ, ਜਿੱਥੇ ਮੰਨ ਲਾ ਕਿ ਪੂਰੀ ਵਧੀਆ ਮਾਹੌਲ ਹੁੰਦਾ, ਖੂਬਸੂਰਤੀ ਹੁੰਦੀ ਆ, ਮਤਲਬ ਅੰਦਰ ਜੰਗਲਾਂ ਦੇ ਵਿੱਚ ਜਾ ਕੇ ਬਣੇ ਹੁੰਦੇ ਆ, ਜਿੱਥੋਂ ਤੁਸੀਂ ਮੰਨ ਲਾ ਪੂਰੀ ਆਪਦੇ ਨੇਚਰ ਨੂੰ ਮਾਣ ਸਕਦੇ ਹੋ, ਖੜਕੇ ਦੜਕੇ ਤੋਂ ਦੂਰ, ਸੜਕਾਂ ਤੋਂ ਦੂਰ, ਸ਼ਹਿਰਾਂ ਤੋਂ ਦੂਰ, ਇਸ ਤਰ੍ਹਾਂ ਦੀ ਮੰਨ ਲਾ ਪ੍ਰਾਪਰਟੀਆਂ ਬਣੀਆਂ ਹੁੰਦੀਆਂ ਹੈ। ਤੇ ਹੁਣ ਸਾਰੇ ਜਿੰਨੇ ਵੀ ਬਾਈਕਰਸ ਹੈਗੇ ਆ ਐਂਟਰੀ ਮਾਰਨਗੇ ਹੰਕੀ ਡੋਰੀ। ਆਹ ਦੇਖੋ ਜੀ, ਆ ਗਈ ਆਪਣੀ property, Lavish property. Wishing you all very happy new year the board ਲੱਗਾ ਹੋਇਆ 2023 ਦਾ। ਆਹਾ ਆਹਾ, ਬਾਂਸਲ ਸਾਹਿਬ ਕੀ ਹਾਲ ਆ ਜੀ? ਬਾਂਸਲ ਸਾਹਿਬ ਸਾਡੇ ਤੋਂ ਪਹਿਲਾਂ ਆਏ ਪਹੁੰਚੇ ਆ। ਔਰ ਜੀ ਸਬਰਵਾਲ ਸਾਹਿਬ ਕੀ ਹਾਲ ਆ ਜੀ? Love you, love you. ਹੂੰ ਵਾਹ ਜੀ ਵਾਹ, ਕੀ ਬਾਤ ਹੈ ਜੀ। ਹੋਰ ਠੀਕ ਠਾਕ ਜੀ? ਹਾਂਜੀ ਸੁਖਪਾਲ ਜੀ, ਸੁਖਪਾਲ ਜੀ ਕੀ ਹਾਲ ਹੈ? Thank you, thank you. ਆਏ ਹਾਏ
ਮਹਾਰਾਜ
ਚੋਪੜਾ ਸਾਹਿਬ, ਚੋਪੜਾ ਸਾਹਿਬ ਕੀ ਬਾਤ ਹੈ, ਕੀ ਬਾਤ ਹੈ। ਹੋਰ ਜੀ?
ਕਿਦਾਂ ਸੇਤਾ ਕਿਦਾਂ?
ਬਹੁਤ ਵਧੀਆ, ਬਹੁਤ ਵਧੀਆ, ਬਹੁਤ
ਆਲ ਗੁੱਡ ਆ। ਤੁਹਾਡੀ ਚੁੰਮੀ ਲੈਣੀ ਵੀ ਹੈ ਤੇ ਹੈਲਮਟ ਲਾਓ ਜਿੱਦਾਂ
ਲਾ ਲੈਨੇ, ਲਾ ਲੈਨੇ।
ਇਹ ਮੇਰੇ ਛੋਟੇ ਬ੍ਰਦਰ ਆ।
ਓਕੇ ਜੀ, ਓਕੇ, ਠੀਕ ਹੈ।
ਸਬਰੀ ਭਾਜੀ ਆ, ਪਿਛਲੀ ਵਾਰ ਆਪਾਂ ਬਠਿੰਡੇ ਮਿਲੇ ਸੀਗੇ। ਬੜਾ ਪਿਆਰ ਇਹਨਾਂ ਨਾਲ ਹੋਇਆ ਸਾਡੇ, ਮਤਲਬ ਅਲਟੀਮੇਟ ਹਨਾ।
ਹਾਂਜੀ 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 ਹਾਂਜੀ, ਬਿਲਕੁਲ,
ਬਸ ਅੱਜ ਰਾਤ ਨੂੰ ਉਹੀ ਗੱਲਾਂ ਹੁਣ ਆਪਾਂ ਵੀ ਕਰਨੀਆਂ ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਗੁਰਕਿਰਤ, ਗੁਰਕਿਰਤ, ਹੋਰ ਢਿੱਲੋਂ ਸਾਹਿਬ?
ਹੁਣ ਇੱਧਰ ਅੱਗੇ ਨੂੰ ਜਾਣਾ
ਪਿਛਲੀ ਵਾਰ ਫਸਟ ਆਏ ਸੀਗੇ ਰੇਸ ਵਿੱਚ।
PHRM ਦੇ ਵਿੱਚ ਉੱਥੇ ਸੀ।
ਚਲੋ ਲਾਓ ਤੁਸੀਂ ਬਾਈਕ, ਫਿਰ ਗੱਪੇ ਸ਼ੱਪਾ ਮਾਰਦੇ ਆ।
ਓਕੇ ਜੀ, ਓਕੇ। ਇਹ ਆ ਜੀ ਲਵਿਸ਼ ਪ੍ਰਾਪਰਟੀ, ਡਾਂਸ ਫਲੋਰ MD office, ਕੀ ਬਾਤ ਹੈ, ਕੀ ਬਾਤ ਹੈ। ਸਵਾਂਸਾ ਸਪਾ ਵੀ ਇੱਧਰ ਬਣਿਆ ਹੋਇਆ। ਯਾਰ ਰੌਣਕਾਂ ਰੌਣਕਾਂ ਰੌਣਕਾਂ, ਵਾਹ ਜੀ ਵਾਹ, ਕੀ ਬਾਤ ਹੈ। Bikers ਹੀ biker, bikes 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 bikes. ਮੈਂ ਵੀ ਲਾ ਦਿਆਂ ਤੁਹਾਡੇ ਗੁਆਂਢ। ਲਾ ਦੋ, ਲਾ ਦੋ। ਮੈਨੂੰ ਥੋੜਾ ਭੱਜ ਕੇ ਚੜ੍ਹਨਾ ਪੈਂਦਾ। ਆਹਾ। ਲਓ ਜੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਤੇ ਚੌਹਾਨ ਸਾਹਿਬ ਨੇ ਵੀ ਆਪਣੀ ਸਕੂਟਰੀ ਪਾਰਕ ਕਰਤੀ ਆਪਣੇ ਮੋਟਰਸਾਈਕਲ ਦੇ ਕੋਲੇ। ਹੋਰ ਬਾਦਲ ਸਾਹਿਬ ਠੀਕ ਹੋ? ਮੈਂ ਕਿ ਚੌਹਾਨ ਨੂੰ ਕਹਿੰਦਾ ਮੈਂ ਤੂੰ ਸਾਡੇ ਮੋਟਰਸਾਈਕਲ ਕਿੱਧਰ ਆਪਦੀ ਸਕੂਟਰੀ 'ਚ ਵਾੜੀ ਫਿਰਦਾ, ਪਾਸੇ ਕਰ ਇਹਨੂੰ।
ਉਹ 25-30 ਹਜ਼ਾਰ ਦਾ।
ਉਹ ਕਿਹੜੀ ਗੱਲ, ਮਤਲਬ ਇਹ ਕੁੜੀਆਂ ਸਿੱਧੇ 1.5-1.5 ਲੱਖ ਦੇ, ਇਹ ਮਸਾਂ 20-25 ਲੱਖ ਦੀ ਗੇਮ ਹੈ। ਲਓ ਜੀ ਦੋਸਤੋ, ਆਪਾਂ ਹੁਣ ਇਸ ਟਾਈਮ ਪਹੁੰਚ ਚੁੱਕੇ ਹਾਂ ਹੰਕੀ ਡੋਰੀ। ਇਹ ਇੱਥੇ ਕਿਹੜਾ ਸੀ ਪਿੱਛੇ ਸ਼ਹਿਰ ਜਿਹੜਾ ਨੇੜੇ ਸੀਗਾ ਪੈਂਦਾ?
ਧਾਰ ਕਲਾਂ।
ਧਾਰ ਕਲਾਂ।
ਧਾਰ ਕਲਾਂ ਪਿੰਡ ਹੀ ਆ।
ਹਾਂਜੀ, ਧਾਰ ਕਲਾਂ ਪਿੰਡ ਆਉਂਦਾ ਡਲਹੌਜੀ ਰੋਡ ਤੇ, ਤਕਰੀਬਨ ਪਠਾਨਕੋਟ ਤੋਂ ਕੋਈ 30 ਕੁ ਕਿਲੋਮੀਟਰ ਅੱਗੇ ਆ ਕੇ, ਤੇ ਟੋਟਲ ਮੈਨੂੰ ਲੱਗਦਾ ਡਿਸਟੈਂਸ ਹੈਗੀ ਹੈ ਪਠਾਨਕੋਟ ਤੋਂ 40 ਕੁ ਕਿਲੋਮੀਟਰ। ਇਹ ਹੰਕੀ ਡੋਰੀ ਰਿਜ਼ੋਰਟਸ ਆ, ਕਾਫੀ ਮਤਲਬ ਕਿ ਵਧੀਆ ਪ੍ਰਾਪਰਟੀ ਆ। ਤੇ ਉੱਥੇ ਸਾਡੇ ਸਾਰੇ ਰਾਈਡਰ ਬ੍ਰਦਰ ਹੁਣ ਇੱਧਰ ਰਜਿਸਟ੍ਰੇਸ਼ਨ ਹੋ ਰਹੀ ਹੈ, ਜਿਹੜੇ ਸਾਨੂੰ ਰੂਮ ਅਲਾਟ ਹੋਣੇ ਆ। ਢਿੱਲੋਂ ਸਾਹਿਬ ਦੀ ਡਿਊਟੀ ਲਾਤੀ ਆ, ਉਹ ਸਾਰਿਆਂ ਨੂੰ ਉੱਥੋਂ ਅਲਾਟ ਕਰਾ ਕੇ ਲਿਆਉਣਗੇ ਰੂਮ। ਤੇ ਇੱਥੋਂ ਹੀ ਸਾਰਾ ਜਿਹੜਾ ਕੂਪਨ ਵਗੈਰਾ ਹੋਣੇ ਆ, ਲੰਚ ਦੇ ਕੂਪਨ, ਜੋ ਵੀ ਕੂਪਨ ਮਿਲਣੇ ਆ। ਹੁਣ ਲੰਚ ਲੱਗਿਆ ਹੋਇਆ, ਲੰਚ ਟਾਈਮ ਹੋ ਗਿਆ, ਹੁਣ ਲੰਚ ਕਰਾਂਗੇ ਇੱਕ ਵਾਰ ਤੇ ਉਸ ਤੋਂ ਬਾਅਦ ਫਿਰ
ਤਲਵੰਡੀ ਸਾਬੋ ਵਾਲਾ। ਹਾਂ, ਬਹੁਤ ਗਲਤੀ ਕੀਤੀ ਯਾਰ। ਕਹਿੰਦਾ ਹੁੰਦਾ ਮੈਨੂੰ ਦੱਸਦੇ ਨਹੀਂ ਤੁਸੀਂ।
ਆ ਗਿਆ ਉਹਦਾ ਫੋਨ।
ਲੰਚ ਕਰਕੇ ਫਿਰ
ਕਹਿੰਦਾ ਨਹੀਂ ਟਲੇ।
ਅਗਲੀ ਗੱਲਬਾਤ ਫਿਰ ਕਰਾਂਗੇ ਆਪਾਂ। ਲਓ ਜੀ ਪਿਆਰਿਓ, ਆਪਾਂ ਨੂੰ ਰੂਮ ਅਲਾਟ ਹੋ ਗਿਆ। 6 ਜਾਣਿਆਂ ਲਈ ਸਾਨੂੰ ਇਹ ਰੂਮ ਅਲਾਟ ਹੋਇਆ। ਗੱਦਾ ਥੱਲੇ, ਦੋ ਇੱਥੇ, ਇੱਕ ਇੱਥੇ, ਦੋ ਉੱਪਰ ਆ, ਉੱਪਰ ਵੀ ਬਣਿਆ ਹੋਇਆ। ਪੂਰੀ ਮੰਨ ਲਾ ਕਿ 5 ਸਟਾਰ ਪ੍ਰਾਪਰਟੀ ਆ ਤੇ ਇੱਧਰ ਮਗਰ ਪੂਰਾ ਜੰਗਲ ਵਾਲਾ ਮਾਹੌਲ ਆ।
ਪੂਰੇ ਜੰਗਲ 'ਚ ਮੰਗਲ ਲੱਗੇ ਹੋਏ ਆ, ਆਨੰਦ ਆ ਪੂਰਾ। ਤੇ ਹੁਣ ਅਸੀਂ ਇੱਕ ਵਾਰ ਆਪਣਾ ਕੱਪੜੇ ਕੁਪੜੇ ਚੇਂਜ ਕਰਕੇ, ਫਰੈਸ਼ ਫਰੁਸ਼ ਹੋ ਕੇ ਫਿਰ ਚੱਲਾਂਗੇ ਲੰਚ ਕਰਨ, ਤੇ ਅਗਲੀਆਂ ਗੱਲਾਂ ਬਾਤਾਂ ਆਪਾਂ ਕਰਾਂਗੇ ਅਗਲੀ ਵੀਡੀਓ ਦੇ ਵਿੱਚ। ਤੇ ਹੁਣ ਤੱਕ ਦੀ ਵੀਡੀਓ ਇੱਥੇ ਸਮਾਪਤ ਆ, ਕਿਉਂਕਿ ਵੀਡੀਓ ਫਿਰ ਲੰਮੀਆਂ ਹੋ ਜਾਂਦੀਆਂ। ਤੇ ਚੱਲਦੇ ਹਾਂ ਹੁਣ ਇੱਕ ਵਾਰ ਲੰਚ ਕਰਨ, ਤੇ ਲੰਚ ਦੀਆਂ ਤੇ ਬਾਕੀ ਸਾਰੇ ਸ਼ਾਮ ਦੇ ਮਾਹੌਲ ਦੀ ਜਿਹੜੀ ਵੀਡੀਓ ਆਪਣੀ ਅਗਲੀ ਵੀਡੀਓ ਚ ਆਊਗੀ। ਤੇ ਚੋਹਲਾ ਸਾਹਿਬ ਵੀ ਲੱਗੇ ਆ ਵੀਡੀਓ ਬਣਾਉਣ, ਗੁਰਕੀਰਤ ਵੀ।
ਹੈਲੋ ਜੀ। 6 ਜਣਿਆਂ ਨੂੰ ਮਿਲਿਆ ਆਪਾਂ ਨੂੰ।
ਹਾਂ, 6 ਜਣਿਆਂ ਨੂੰ।